ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Himachal Pradesh ਦੇ ਵਿਸ਼ਵ ਪ੍ਰਸਿੱਧ ਸ਼ਕਤੀਪੀਠ ਮਾਤਾ ਸ਼੍ਰੀ ਨੈਣਾ ਦੇਵੀ ਜੀ ਵਿਖੇ ਚੈਤਰ ਨਵਰਾਤਰਿਆਂ ਦੀ ਸ਼ਾਨਦਾਰ ਸ਼ੁਰੂਆਤ ਅੱਜ ਤੋਂ ਹੋ ਗਈ ਹੈ। ਅੱਜ ਸਵੇਰੇ ਮੰਗਲ ਆਰਤੀ ਦੇ ਨਾਲ ਮਾਂ ਸ਼ੈਲਪੁੱਤਰੀ ਸਰੂਪ ਦੀ ਪੂਜਾ ਕੀਤੀ ਗਈ। ਮੰਦਿਰ ਦੇ ਵਿੱਚ ਭਗਤਾਂ ਦੀ ਗਿਣਤੀ ਵੱਧ ਚੁੱਕੀ ਹੈ ਤੇ ਪੂਰਾ ਮੰਦਿਰ ਕੰਪਲੈਕਸ ਸ਼ਰਧਾ ਦੇ ਨਾਲ ਰੰਗਿਆ ਹੋਇਆ ਹੈ। ਮੰਦਿਰ ਨੂੰ ਫੁੱਲਾਂ ਤੇ ਰੰਗ ਬਰੰਗੀਆਂ ਲਾਈਟਾਂ ਦੇ ਨਾਲ ਸੁੰਦਰ ਢੰਗ ਦੇ ਨਾਲ ਸਜਾਇਆ ਗਿਆ। ਇਸ ਸਾਲ ਵੀ ਪੰਜਾਬ ਦੀਆਂ ਸਮਾਜ ਸੇਵੀ ਸੰਸਥਾਵਾਂ ਵੱਲੋਂ ਮੰਦਿਰ ਦੀ ਸਜਾਵਟ ਦਾ ਕੰਮ ਕੀਤਾ ਗਿਆ ਹੈ। ਦੇਵੀ ਦੇ ਦਰਸ਼ਨਾਂ ਦੇ ਲਈ ਪੰਜਾਬ, ਹਿਮਾਚਲ, ਹਰਿਆਣਾ, ਦਿੱਲੀ, ਯੂਪੀ, ਬਿਹਾਰ ਅਤੇ ਹੋਰ ਰਾਜਾਂ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚ ਰਹੇ ਹਨ। 30 ਮਾਰਚ ਤੋਂ ਲੈ ਕੇ 7 ਅਪ੍ਰੈਲ ਤੱਕ ਚੇਤਰ ਨਵਰਾਤਰਿਆਂ ਦਾ ਤਿਉਹਾਰ ਮਨਾਇਆ ਜਾਵੇਗਾ, ਜਿਸ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਮਾਂ ਦੇ ਦਰਬਾਰ ਦੇ ਵਿੱਚ ਹਾਜ਼ਰੀ ਭਰ ਕੇ ਖੁਸ਼ੀਆਂ ਖੇੜੇ ਦੀ ਅਰਦਾਸ ਕਰਨਗੇ। ਉੱਥੇ ਹੀ ਮੰਦਿਰ ਟਰਸਟ ਵੱਲੋਂ ਸ਼ਰਧਾਲੂਆਂ ਦੀ ਸਹੂਲਤ ਦੇ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ। ਸ਼ਰਧਾਲੂਆਂ ਨੂੰ ਵਿਧੀਵਤ ਤਰੀਕੇ ਦੇ ਨਾਲ ਦਰਸ਼ਨਾਂ ਲਈ ਕਤਾਰਾਂ ਦੇ ਵਿੱਚ ਖੜਾ ਕੀਤਾ ਜਾ ਰਿਹਾ ਹੈ, ਤਾਂ ਜੋ ਭੀੜ ਨੂੰ ਕੰਟਰੋਲ ਕੀਤਾ ਜਾ ਸਕੇ ਤੇ ਹਰ ਕਿਸੇ ਨੂੰ ਆਰਾਮ ਦੇ ਨਾਲ ਦਰਸ਼ਨ ਕਰਨ ਦਾ ਮੌਕਾ ਮਿਲੇ। ਇਸ ਵਾਰ ਚੈਤਰ ਨਵਰਾਤਿਆਂ ਦੇ ਦੌਰਾਨ ਮੰਦਿਰ ਦੇ ਅੰਦਰ ਅਤੇ ਬਾਹਰ ਹਰ ਗਤੀਵਿਧੀ ਉੱਤੇ ਸੀਸੀਟੀਵੀ ਕੈਮਰਿਆਂ ਰਾਹੀਂ ਨਜ਼ਰ ਰੱਖੀ ਜਾ ਰਹੀ ਹੈ। ਜੇਬ ਕਤਰਿਆਂ ਤੇ ਸਮਾਜ ਵਿਰੋਧੀ ਅਨਸਰਾਂ ਉੱਤੇ ਸਖਤ ਨਜ਼ਰ ਰੱਖਣ ਦੇ ਲਈ ਸਾਦੇ ਕੱਪੜਿਆਂ ਦੇ ਵਿੱਚ police ਮੁਲਾਜ਼ਮ ਵੀ ਤੈਨਾਤ ਕੀਤੇ ਗਏ ਹਨ। ਪ੍ਰਸ਼ਾਸਨ ਨੇ ਸ਼ਰਧਾਲੂਆਂ ਨੂੰ ਸੁਚੇਤ ਰਹਿਣ ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਦੀ ਸੂਚਨਾ ਤੁਰੰਤ police ਨੂੰ ਦੇਣ ਦੀ ਅਪੀਲ ਕੀਤੀ ਹੈ। ਸ਼੍ਰੀ ਨੈਣਾ ਦੇਵੀ ਤੋਂ Punjab TV prime ਦੇ ਲਈ rakeshrana ਦੀ ਰਿਪੋਰਟ।
आज विधि विधान से माता जी के नवरात्रे शुरू हो गए हैं और श्रद्धालुगण दूर दूर से माता जी के दर्शनों के लिए आ रहे हैं और माता जी को अपनी मनोकामनाएं बताकर उनसे आशीर्वाद ले रहे हैं, उनकी मनोकामनाएं पूर्ण हो रही है। नवरात्रों के दौरान यहाँ देश विदेश से श्रद्धालु माता जी के दर्शन करने के लिए आते हैं और यहाँ पर मंदिर भी बहुत अच्छी तरह से सजाया गया है और प्रशासन ने भी अच्छे बंदोबस्त किए हुए हैं। जय माता की।
मैं मनमीत माथुर, मैं और मेरे पति राहुल माथुर, हम दिल्ली से आए हैं और यहाँ के पंडित जी का हम बहुत बहुत शुक्रगुजार हैं, जिन्होंने हमें पूरे अच्छे से दर्शन कराए और मंदिर की महानता के बारे में बताया। और मंदिर बहुत ही सुंदर सजा हुआ है नवरात्रों को लेकर और हमें बहुत ही अच्छा लगा और हमारे मन को बहुत शांति मिली।
और हम दोबारा आएंगे, हम दोबारा आएंगे। धन्यवाद।
महल दिल्ली से आया हूँ माता जी के दर्शन करने और बहुत खुशी हो रही है यहाँ का माहौल देख के, यहाँ की सजावट देख के। और आज नवरात्रे शुरू हो गए माता के, पावन नवरात्रे, बहुत खुशी हो रही है माता के दर्शन करके। जय माता की।
जय माता। जय माता।
जय माता।